ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ Mushroom ਦੀ ਪੈਕਿੰਗ, ਵਾਸ਼ਿੰਗ ਤੇ ਸਾਰਾ ਇਹਨੂੰ ਸੀਲ ਪ੍ਰੋਸੈਸ ਕਿੱਦਾਂ ਹੁੰਦਾ ਹੈ। ਸਭ ਤੋਂ ਪਹਿਲਾਂ Mushroom ਆਪਾਂ ਕੱਟ ਕੇ ਲਿਆਂਦੀ ਹੈਗੀ ਰੂਮ ਵਿੱਚੋਂ। ਇਹ ਸਾਡੇ Labour ਦੇ ਬੰਦੇ Mushroom ਦਾ ਵੇਟ ਕਰ ਰਹੇ ਆ। ਫਿਰ ਤੁਸੀਂ ਦੇਖ ਸਕਦੇ ਹੋ, ਇੱਕ ਕ੍ਰੇਟ ਦਾ weight 15 kilo, ਦੂਜੀ ਕ੍ਰੇਟ ਰੱਖੀ, ਇਹਦਾ ਟੋਟਲ 32 kg ਹੋ ਚੁੱਕਾ ਹੈ। ਚਲੋ ਚੱਕ ਕੇ ਲਿਓ ਇੱਧਰ, ਹੁਣ ਕਰੋ ਵਾਸ਼ ਨੂੰ। ਆਪਾਂ ਤੁਹਾਨੂੰ ਸਾਰੇ ਚੀਜ਼ਾਂ ਦੱਸਾਂਗੇ Mushroom ਧੋਣ ਤੋਂ ਬਾਅਦ ਇਹਨੂੰ ਕਿੱਦਾਂ ਆਪਾਂ ਸੁਕਾਈਦਾ, ਕਿੱਦਾਂ ਪੈਕ ਕਰੀਦਾ। ਹੁਣ ਇਹ ਮੁੰਡੇ ਧੋਣਗੇ Mushroom ਨੂੰ। ਚਲੋ ਕਰੋ ਵਾਸ਼ ਯਾਰ, ਲਾਈਟ ਚਲੀ ਗਈ। ਸੋ ਅਨਫੋਰਚੂਨੇਟਲੀ ਲਾਈਟ ਚਲੀ ਗਈ। ਦੋਸਤੋ, ਲਾਈਟ ਦੁਬਾਰਾ ਆ ਚੁੱਕੀ ਹੈ। ਹੁਣ ਤੁਸੀਂ ਦੇਖੋ ਵੀ ਕਿੱਦਾਂ Mushroom ਵਾਸ਼ ਕੀਤੀ ਜਾਂਦੀ ਹੈ। ਇਹਦੇ ਵਿੱਚ ਆਪਾਂ ਦਵਾਈ ਯੂਜ਼ ਕਰਦੇ ਹਾਂ ਸੋਡੀਅਮ ਮੈਟਾਬਾਈਸਲਫੇਟ, ਵਿੱਚ 40-40 ਗ੍ਰਾਮ ਦੋਨਾਂ ਡਰਮਾਂ 'ਚ ਪਾਈ ਹੋਈ ਆਪਾਂ। ਇਸ ਤਰ੍ਹਾਂ ਇਹਨੂੰ ਧੋ ਕੇ ਆਪਾਂ ਫਿਰ ਟੋਕਰਿਆਂ 'ਚ ਲੈ ਕੇ ਆਈਦੀ ਹੈ। ਦੋਸਤੋ, ਇਹ Mushroom ਨੂੰ ਬਹੁਤ ਹੀ ਸਾਵਧਾਨੀ ਨਾਲ, ਬਹੁਤ ਹੀ ਕੇਅਰਫੁਲੀ ਤਰੀਕੇ ਨਾਲ ਇਹਨੂੰ ਹੈਂਡਲ ਕਰਨਾ ਪੈਂਦਾ ਹੈ, ਨਹੀਂ ਤਾਂ ਇਹਦੀ ਕੁਆਲਿਟੀ ਵੀ ਥੋੜ੍ਹੀ ਡਾਊਨ ਹੋ ਸਕਦੀ, ਜੋ ਕਿ ਮਾਰਕੀਟ ਵਿੱਚ ਜਦੋਂ ਜਾਊਗੀ ਫਿਰ ਸਾਨੂੰ ਉਹਦਾ ਰੇਟ ਘੱਟ ਮਿਲੂਗਾ। ਨਿੱਕੀ ਨਿੱਕੀ ਗੱਲ ਦਾ ਬਹੁਤ ਧਿਆਨ ਰੱਖਣਾ ਜ਼ਰੂਰੀ ਹੈ ਇਹ 'ਚ। ਚੰਗੀ ਤਰ੍ਹਾਂ ਵਾਸ਼। ਦੋਸਤੋ, ਜਿਹੜੀ ਆਪਾਂ Mushroom ਵਾਸ਼ ਕੀਤੀ ਸੀਗੀ, ਹੁਣ ਇੱਧਰ ਆਪਾਂ ਟੋਕਰਿਆਂ 'ਚ ਲੈ ਕੇ ਪਾ ਦਿੱਤੀ ਹੈ ਤੇ ਹੁਣ ਫੈਨ ਦੇ ਮੂਹਰੇ ਰੱਖੀ ਹੋਈ ਹੈ, ਥੋੜ੍ਹਾ ਬਹੁਤਾ Mushroom ਨੂੰ ਹਵਾ ਲੱਗ ਜੇ। ਜਦੋਂ ਹਵਾ ਲੱਗ ਜੂਗੀ, ਫਿਰ ਆਪਾਂ ਇਹਨੂੰ ਕੋਲਡ ਰੂਮ 'ਚ ਲੈ ਕੇ ਜਾਵਾਂਗੇ। ਦੋਸਤੋ, ਇਹ ਹੈ ਸਾਡਾ ਕੋਲਡ ਰੂਮ। ਆਪਾਂ ਕੋਲਡ ਰੂਮ ਯੂਜ਼ ਕਰਦੇ ਹਾਂ Mushroom ਰੱਖਣ ਲਈ। ਇਹਦੇ ਨਾਲ Mushroom ਠੰਡੀ ਹੋ ਜਾਂਦੀ ਹੈ, ਇਹਦੀ ਸਟੇ ਵੱਧ ਜਾਂਦੀ ਹੈ। ਸੋ Mushroom ਵਾਸ਼ ਕਰਨ ਤੋਂ ਬਾਅਦ ਆਪਾਂ ਕੋਲਡ ਰੂਮ 'ਚ ਰੱਖ ਚੁੱਕੇ ਹਾਂ। ਇਹ ਹੁਣ ਸ਼ਾਮ ਦੇ ਟਾਈਮ ਪੈਕਿੰਗ ਹੋ ਕੇ ਮੰਡੀ ਵਿੱਚ ਜਾਊਗੀ ਦੋਸਤੋ।